ਪੰਜਾਬ ਖਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਮਾਤਾ ਕੌਸ਼ਲਿਆ ਸੇਵਾ ਕੇਂਦਰ ਦੀ ਪੰਜਵੀਂ ਸਭਾ ਹੈ। ਉਹ ਸਭਾ ਦੇ ਵਿੱਚ ਆਏ ਹੋਏ ਸਾਰੇ ਜਿੰਨੇ ਵੀ, ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸ਼ਾਮ ਸੁੰਦਰ ਜੀ ਨੂੰ।
ਵੱਡਾ ਉਪਰਾਲਾ ਪੰਜਾਬ ਖੱਤਰੀ ਚੇਤਨਾ ਮੰਚ ਦੀ ਸ਼ਾਖਾ ਮਾਤਾ ਕੌਸ਼ਲਿਆ ਸੇਵਾ ਕੇਂਦਰ ਲਗਾਤਾਰ ਪਿਛਲੇ ਤੇਰਾਂ ਚੌਦਾਂ ਸਾਲ ਤੋਂ ਹਰ ਮਹੀਨੇ ਚਾਲੀ ਪੰਜਾਹ ਪਰਿਵਾਰਾਂ ਜਿਹੜੇ ਲੋੜਵੰਦ ਨੇ ਔਰ ਵਾਕਈ ਜਿਨ੍ਹਾਂ ਨੂੰ ਅਸਲ 'ਚ ਲੋੜ ਹੈ, ਪੂਰੀ ਤਫਤੀਸ਼ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਇੱਕ ਮਹੀਨੇ ਦਾ ਇੱਥੇ ਰਾਸ਼ਨ ਹਰ ਮਹੀਨੇ ਪਹਿਲੇ ਐਤਵਾਰ ਇੱਥੇ ਦਿੱਤਾ ਜਾਂਦਾ।
ਛਿਆਹਠਵਾਂ ਇੱਕ ਸੌ ਛਿਆਹਠਵਾਂ ਰਾਸ਼ਨ ਵੰਡ ਸਮਾਰੋਹ। ਬੜੇ ਲੰਬੇ ਸਮੇਂ ਤੋਂ ਇਸੇ ਜਗ੍ਹਾ ਦੇ ਉੱਪਰ ਇਹ ਰਾਸ਼ਨ ਵੰਡਿਆ ਜਾਂਦਾ ਹੈ। ਇਹ ਰਾਸ਼ਨ ਸਾਡੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦਿੱਤਾ ਜਾਂਦਾ ਹੈ ਜਿਹੜੇ ਲੋੜਵੰਦ ਨੇ। ਜਿਹੜੇ ਹੈ ਉਹ ਮਹਿਮੀ ਜੀ, ਜਿਹੜੇ ਇਸ ਦੇ ਲੀਡਰ ਨੇ, ਉਹ ਪੰਜਾਬ ਖੱਤਰੀ ਚੇਤਨਾ ਮੰਚ ਦੇ ਨਾਲ ਮਿਲ ਕੇ ਇਹ ਟਰਾਈਸਾਈਕਲ ਉਹਨਾਂ ਜ਼ਰੂਰਤਮੰਦ ਲੋਕਾਂ ਨੂੰ ਦੇ ਰਹੇ ਨੇ ਜਿਨ੍ਹਾਂ ਨੂੰ ਇਸ ਦੀ ਲੋੜ ਹੈ।
ਬੋਲ ਕੇ ਗਏ ਨੇ। ਇੱਕ ਸੌ ਛਿਆਸਠਵਾਂ ਜਿਹੜਾ ਰਾਸ਼ਨ ਵਿਤਰਨ ਸਮਾਰੋਹ ਅੱਜ ਇਸ ਮੰਚ ਤੇ ਆ ਕੇ ਮੈਂ ਇੱਕ ਗੱਲ ਹੋਰ ਕਰਦਾ, ਸਾਨੂੰ ਬੜੀ ਪ੍ਰਸੰਨਤਾ ਹੁੰਦੀ ਹੈ ਤੁਹਾਡੇ ਲੋਕਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਲੋਕਾਂ ਦੇ ਸਾਥ ਨਾਲ। ਸਾਹਮਣੇ ਬੈਠੇ ਮੇਰੀ ਮਾਵਾਂ, ਭੈਣਾਂ, ਜੋ ਵੀ ਬਜ਼ੁਰਗ ਨੇ, ਅਸੀਂ ਹੋਰ ਸੰਸਥਾਵਾਂ ਦੇ ਜਾਂਦੇ ਨੇ ਇਸੇ ਜਿੱਥੇ ਇਹ ਨਹੀਂ ਕਿ ਹੋਰ ਮੰਚ ਕੋਈ ਮਾੜਾ ਹੈ।
ਉਂਝ ਆਪਾਂ ਭਾਵੇਂ ਕਿਸੇ ਦੀਆਂ ਵੀ ਗੋਗਲਾਂ ਭਰ ਲਈਏ, ਉਹ ਬੇਫਜ਼ੂਲ ਨੇ।
ਅੱਜ ਦੇ ਮੁੱਖ ਮਹਿਮਾਨ ਕਾਨਨ ਸਿੰਘ, ਉਹਨਾਂ ਦੇ ਨਾਲ ਗੁਰਕੀਰਤ ਸਿੰਘ ਕੋਟਲੀ, ਆਨਰੇਬਲ ਸਾਡੇ ਨਰੇਸ਼ ਭਾਂਬਰੀ ਜੀ ਤੇ ਹੋਰ ਸਾਡੇ ਸੰਜੇ ਸਹਿਗਲ ਜੀ, ਰਾਜਕੁਮਾਰ ਮਹਿੰਦਰੋ ਜੀ, ਮੈਂ ਸਾਰੇ ਜਿੰਨੇ ਵੀ ਟਰਸਟੀ ਹੈ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਆਓ ਆਪਾਂ ਸਾਡੇ ਅੱਜ ਦੇ ਮੁੱਖ ਮਹਿਮਾਨ।
ਸੁਦਰਸ਼ਨ ਵਰਮਾ ਜੀ।
ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਹੈ ਔਰ ਜਿਹੜੇ ਵਿਕਲਾਂਗ ਨੇ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ। ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹ ਸਮਾਜ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਜਿਹੜੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ, ਉਹਨਾਂ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਲੋਕਾਂ ਦੇ ਕੰਮ ਆ ਸਕੀਏ।
ਵੰਡ ਰਹੇ ਹਾਂ ਉਹ।
ਤਾਂ ਵਾਸਤੇ ਇਸ ਪਰਿਵਾਰ ਨੂੰ ਵੀ ਨਹੀਂ ਭੁੱਲਣਾ ਚਾਹੀਦਾ ਔਰ ਕੋਟਲੀ ਸਾਹਿਬ ਨੂੰ ਵੀ ਕਦੇ ਭੁੱਲਣਾ ਨਹੀਂ ਚਾਹੀਦਾ, ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ।
ਵਿਜ ਸਾਹਿਬ, ਚੰਦਨ ਸਿੰਘ ਨੇਗੀ ਜੀ, ਢੇਰਾ ਜੀ ਔਰ ਜਿੰਨੇ ਵੀ ਸਾਡੇ ਹੋਰ ਟਰਸਟੀ ਆਏ ਆ, ਉਹਨਾਂ ਦਾ ਇੱਥੇ ਆਉਣ ਤੇ ਮੈਂ ਜੀ ਆਇਆਂ ਨੂੰ ਆਖਦਾ। ਅੱਜ ਸਾਡਾ ਪੰਜਾਬ ਖਤਰੀ ਚੇਤਨਾ ਮੰਚ ਦਾ ਇੱਕ ਸੌ ਛਿਆਹਠਵਾਂ ਰਾਸ਼ਨ ਵਿਤਰਨ ਹੋ ਰਿਹਾ ਹੈ, ਜੋ ਮਾਤਾ ਕੌਸ਼ਲਿਆ ਸੇਵਾ ਕੇਂਦਰ ਉਹਦੀ ਬ੍ਰਾਂਚ ਹਮੇਸ਼ਾ ਕਰਦੀ ਆਈ ਹੈ।
ਤੁਹਾਡਾ ਕੀ ਕਹਿਣਾ ਚਾਹੁੰਦੇ ਹੋ, ਅੱਜ ਪੰਜਾਬ ਖਤਰੀ ਚੇਤਨਾ ਮੰਚ ਵੱਲੋਂ ਜਿਹੜੇ ਟਰਾਈਸਾਈਕਲ ਦਿੱਤੇ ਜਾ ਰਹੇ ਨੇ ਤੇ ਇੱਕ ਸੌ ਛਿਆਹਠਵਾਂ ਰਾਸ਼ਨ ਵਿਤਰਨ ਸਮਾਰੋਹ ਹੈ, ਤੁਸੀਂ ਮੁੱਖ ਮਹਿਮਾਨ ਬਣ ਕੇ ਆਏ ਹੋ?
ਪੰਜਾਬ ਖੱਤਰੀ ਮੰਚ ਖੰਨਾ ਵੱਲੋਂ ਬਹੁਤ ਹੀ ਇਹ ਸ਼ਲਾਘਾਯੋਗ ਕਦਮ ਹੈ ਕਿ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ, ਰਾਸ਼ਨ ਵੰਡਿਆ ਜਾ ਰਿਹਾ ਹੈ ਔਰ ਪਿਛਲੇ ਬਹੁਤ ਸਾਰੇ ਸਮੇਂ ਤੋਂ, ਲੰਮੇ ਸਮੇਂ ਤੋਂ ਇਹ ਇਹ ਸੰਸਥਾ ਜਿਹੜੀ ਹੈ ਨਿਰੰਤਰ ਅ, ਲੋਕਾਂ ਦੀ ਸੇਵਾ ਵਿੱਚ ਜਿਹੜੀ ਆ ਉਹ ਯੋਗਦਾਨ ਪਾ ਰਹੀ ਹੈ। ਤੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਹੋਰ ਵੀ ਸੰਸਥਾਵਾਂ ਨੂੰ ਅ, ਇਹ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ ਕਿ ਉਹ ਇਸ ਕੰਮ ਲਈ ਅੱਗੇ ਆਉਣ, ਤਾਂ ਜੋ ਸਾਡੇ ਜਿਹੜੇ ਲੋੜਵੰਦ ਲੋਕ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਅਸੀਂ ਮਦਦ ਕਰ ਸਕੀਏ। ਔਰ ਸਾਰੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗੇ ਕਿ ਅਸੀਂ ਵੀ ਅਗਰ ਕਿਸੇ ਲੋੜਵੰਦ ਲੋਕ ਦੇ ਕਿਸੇ ਦੇ ਕੰਮ ਆ ਸਕੀਏ। ਤਾਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਕਾਫੀ ਜਿਹੜੇ ਟਰਾਈਸਾਈਕਲ ਜਿਹੜੇ ਨੇ ਇਲੈਕਟ੍ਰਿਕ ਖਾਸ ਕਰਕੇ, ਅ, ਉਹ ਕਿਉਂਕਿ ਜ਼ਮਾਨਾ ਬਦਲ ਗਿਆ, ਤਰੱਕੀ ਹੋ ਰਹੀ ਹੈ ਔਰ ਇਹ ਜਿਹੜੇ ਮਹਿੰਗੇ ਅ, ਬੈਟਰੀ ਨਾਲ ਚੱਲਣ ਵਾਲੇ ਜਿਹੜੇ ਟਰਾਈਸਾਈਕਲ ਨੇ, ਉਹ ਅੱਜ ਦਿੱਤੇ ਗਏ ਨੇ, ਜਿਹਦੇ ਨਾਲ ਅ, ਜਿਹੜੇ ਸਾਡੇ ਲੋੜਵੰਦ ਲੋਕ ਨੇ, ਉਹਨਾਂ ਨੂੰ ਆਉਣ ਜਾਣ ਵਿੱਚ ਔਰ ਉਹਨਾਂ ਨੂੰ ਬਹੁਤ ਜ਼ਿਆਦਾ ਸੌਖ ਹੋਏਗੀ। ਤੋਂ ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਔਰ ਮੈਂ ਵਾਅਦਾ ਵੀ ਕੀਤਾ ਕਿ ਸਾਡੇ ਜਿਹੜੇ ਐਮਪੀ ਨੇ, ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹਨਾਂ ਦੇ ਐਮਪੀ ਲੈਡ ਵਿੱਚੋਂ ਫੰਡਸ ਦੇ ਵਿੱਚੋਂ ਵੀ ਅਸੀਂ ਇਹਨਾਂ ਨੂੰ ਫੰਡਸ ਮੁਹੱਈਆ ਕਰਾਵਾਂਗੇ, ਤਾਂ ਜੋ ਕਿਸੇ ਗੱਲ ਦੀ ਵੀ ਕੋਈ ਘਾਟ ਨਾ ਰਹੇ ਔਰ ਜਿੰਨੇ ਵੀ ਹੋਰ ਲੋਕ ਨੇ, ਉਹਨਾਂ ਨੂੰ ਵੀ ਅਸੀਂ ਇਸ ਦੇ ਵਿੱਚ ਜੋੜ ਸਕੀਏ। ਸੋ ਬਹੁਤ ਬਹੁਤ ਧੰਨਵਾਦ।